ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ ਅੱਜ ਆਪਾਂ ਲੱਗੇ ਆ ਆਪਣੇ ਨਵਾਂ ਟਰੈਕਟਰ ਜਿਹੜਾ special edition ਉਦਣ ਕਢਾਇਆ ਸੀ, ਉਹਦੀ ਟੈਸਟਿੰਗ ਲੱਗੇ ਕਰਨ ਤੇਰਾਂ ਹੱਲਾਂ ਮਗਰ, ਤੇ ਚੱਲੇ ਆ ਆਪਾਂ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਆਪਣਾ ਪੁਰਾਣਾ ਖੁੰਡ ਲੰਬੜ ਛੱਤੀ ਦੀ।
ਫੇਰ ਪਾ ਦਿਆਂਗੇ। ਪਾਉਣੀ ਫੱਟੀ ਤੂੰ? ਉਹ ਵੀਰ ਹੱਥ ਉਹ ਕਹਿੰਦਾ ਫੱਟੀ ਪਾਉਣੀ ਆ।
ਹਾਂਜੀ ਬਾਈ ਜੀ, ਲੱਗੇ ਕਰਨ ਚੈੱਕ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਵੇਖੋ ਪਰਫਾਰਮੈਂਸ ਕੀ ਆ ਇਹਦੀ। ਆ ਜਾਂਦਾ ਜਹਾਜ਼ ਇੱਕ ਆਪਣਾ। ਲੱਗੇ ਵੀਰ ਜੀ ਕਰਨ ਚੈੱਕ ਇਹਦੀ ਪਰਫਾਰਮੈਂਸ ਝੋਟੇ ਦੀ, ਤੇ ਫਿਰ ਵਿਖਾਉਂਦੇ ਤੁਹਾਨੂੰ। ਲਓ ਵੀਰ ਜੀ, ਕਰੋ ਚੈੱਕ। ਇਹ ਵੀਰ ਜੀ ਹੈਗਾ ਜੇ ਦੂਜਾ ਮੀਡੀਅਮ, ਤੇ ਹੱਲਾਂ ਵੀਰ ਨੇ ਪੂਰੀਆਂ ਸੁੱਟਤੀਆਂ ਥੱਲੇ ਤੇ ਧੂੜਾਂ ਹੀ ਪੱਟੀ ਆਉਂਦਾ ਜੇ। ਕਰੋ ਚੈੱਕ ਜਰਾ। ਐਵੇਂ ਤਾਂ ਨਹੀਂ ਹਾਲੈਂਡ ਤੇ ਦੁਨੀਆ ਮਰਦੀ ਇਹਨਾਂ ਗੱਲਾਂ ਤੋਂ ਹੀ। ਹੁਣ ਵੀਰ ਕੋ ਆਪਾਂ ਇੱਕ ਵਾਰੀ ਨਾ ਗੇਅਰ ਚੇਂਜ ਕਰਾਉਨੇ ਥੋੜਾ ਜਿਹਾ। ਉਹ ਰੋਕੀ ਰੋਕੀ ਰੋਕੀ, ਕਿਹੜੇ ਗੇਅਰ 'ਚ ਵਾਹੁਣ ਡਿਆ ਵਾ?
ਦੂਜੇ ਮੀਡੀਅਮ ਚ।
ਦੂਜੇ ਮੀਡੀਅਮ 'ਚ।
ਹਾਂਜੀ।
ਇੱਕ ਨੂੰ ਹਾਈ ਲਾ ਇੱਕ ਵਾਰੀ, ਪਹਿਲਾ ਹਾਈ ਲਾ। ਲਓ ਵੀਰ ਜੀ, ਗੇਅਰ ਲਾਤਾ ਜੇ ਪਹਿਲਾ ਹਾਈ ਤੇ ਕਰਿਓ ਚੈੱਕ ਹੁਣ ਜਰਾ। ਉਹ ਦੋਵੇਂ ਲੀਵਰ ਸੁੱਟ ਦੇ ਠਾਂ, ਦੋਵੇਂ ਲੀਵਰ ਠਾਂ ਸੁੱਟ ਦੇ ਪੂਰੇ। ਲਓ ਵੀਰ ਜੀ, ਗੇਅਰ ਹੋ ਗਿਆ ਜੇ ਪਹਿਲਾ ਹਾਈ ਤੇ ਕਰੋ ਚੈੱਕ ਜਰਾ। ਤੇਰਾਂ ਹੱਲਾਂ ਜੇ ਜੱਗੇ ਬੌਸ ਵਾਲੀਆਂ, ਜਿਹੜੀਆਂ ਜੱਗਾ ਬੌਸ ਨਹੀਂ ਪਾਉਂਦਾ ਆਪਣੇ ਟਰੈਕਟਰ ਮਗਰ, ਉਹ ਵਾਲੀਆਂ ਹੱਲਾਂ ਜੇ। ਉਹ ਸਾਹਣ ਵੈਲਡਿੰਗ ਵਰਕ ਵਰਕ ਸਾਡਾ ਡਿਆਲ ਪੜੰਗ। ਤੇ ਕਰੋ ਚੈੱਕ ਜਰਾ, ਨੇਰੀਆਂ ਲਈ ਆਉਂਦਾ, ਹਲੇ ਕੋਈ ਮੋਡੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਏਜੰਸੀ ਵਾਲਾ ਟਰੈਕਟਰ ਦੇ ਜਿੱਦਾਂ ਪਿੱਛੋਂ ਪੇਟੀ ਬੰਦ ਇੰਜਣ ਪੂਰਾ। ਕਰੋ ਚੈੱਕ ਵੀਰ ਜੀ, ਕੋਈ ਮੋਡੀਫਿਕੇਸ਼ਨ ਨਹੀਂ, ਨਾ ਪੰਪ ਦੀ, ਨਾ ਹਾਲੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ, ਹਾਲੇ ਤੇ ਰੇਸ ਵੀ ਨਹੀਂ ਪੂਰੀ ਖੋਲੀ ਇਹਦੀ। ਇਹਨਾਂ ਗੱਲਾਂ ਕਰਕੇ ਹੀ ਹਾਲੈਂਡ ਮਾਰ ਨਹੀਂ ਖਾਂਦਾ, ਇਸੇ ਕਰਕੇ ਤੇ ਵੀਰ ਜੀ ਇਹਦਾ ਰੇਟ ਨਹੀਂ ਟੁੱਟਦਾ, ਨਾ ਇਹਦੀ ਕੋਈ ਮਸ਼ਹੂਰੀ, ਨਾ ਕੋਈ ਗੱਲ ਨਾ ਬਾਤ। ਝੋਟਾ ਟਰੈਕਟਰ ਆ ਪੂਰਾ।
ਪਰਵਾਹ ਤੇ ਹੁਣ ਵੀ ਨਹੀਂ ਕਰਦਾ ਵੈਸੇ, ਪਰ ਜਿਉਂ-ਜਿਉਂ ਵੀਰ ਜੀ ਇਹ ਮਤਲਬ ਖੁੱਲਦਾ ਗਿਆ, ਤਿਉਂ-ਤਿਉਂ ਇਹਦੀ ਪਰਫਾਰਮੈਂਸ ਹੋਰ ਵਧੀਆ ਹੁੰਦੀ ਜਾਣੀ ਆ। ਹਾਲੇ ਤੇ ਆਪਾਂ ਸਟਾਰਟ ਹੀ ਕੀਤਾ ਕੰਮ, ਤੇ ਅਜੇ ਰੇਸ ਰੂਸ ਵੀ ਇਹਦੀ ਪੂਰੀ ਖੋਲਣ ਵਾਲੀ ਆ, ਚੱਕਰ ਵੀ ਪੂਰੇ ਹਾਲੇ ਤੇ। ਇੱਕ ਝੋਟਾ ਆਪਣਾ ਇੱਧਰ ਆ, ਇਹ ਵੀ ਪੂਰੀ ਐਂਡ ਗੱਲਬਾਤ ਹੈ। ਇਹਦੀ ਵੀ ਪਰਫਾਰਮੈਂਸ ਤੁਹਾਨੂੰ ਵਿਖਾਵਾਂਗੇ ਕਿਸੇ ਦਿਨ। ਇਹਦਾ ਪੂਰਾ ਕੰਮ ਖੋਲਿਆ, ਇਹਦੇ ਸਾਰੇ ਪੁਰਜੇ ਖੋਲੇ ਆ, ਪੰਪ ਪੰਪ ਇਹਦਾ ਮੋਡੀਫਾਈ ਕਰਾਇਆ ਵਾ। ਇਹਦੀ ਪਰਫਾਰਮੈਂਸ ਵਿਖਾਵਾਂਗੇ ਤੁਹਾਨੂੰ ਕਿਸੇ ਦਿਨ। ਲਓ ਵੀਰ ਜੀ, ਆਹ ਝੋਟਾ ਤੇ ਬੁੱਕਦਾ ਜੇ ਪੂਰਾ, ਤੇ ਇੱਧਰ ਆ ਵੀ ਕਰਿਓ ਚੈੱਕ ਜਰਾ।
ਲਓ ਵੀ ਮਿੱਤਰੋ, ਕਰੋ ਚੈੱਕ, ਆਉਂਦਾ ਨਾ ਉੱਡਦਾ, ਮਿੱਟੀ ਦੇ ਮਾਰਦਾ ਦੂਜਿਆਂ ਦੀ ਪੈਲੀ ਚੁੱਕ ਕੇ। ਤੇ ਟਰੈਕਟਰ ਵੱਲੋਂ ਤੇ ਕੋਈ ਕਮੀ ਪੇਸ਼ੀ ਨਹੀਂ ਯਾਰ, ਕੋਈ ਵੀ ਨਹੀਂ। ਮੈਨੂੰ ਉਮੀਦ ਆ ਹਲੇ ਚੱਲਿਆ ਵੀ ਸਾਰਾ ਕੁਝ ਥੋੜਾ ਕੀ ਆ, ਤੇਰਾਂ ਚੌਦਾਂ ਘੰਟੇ ਚੱਲਿਆ ਸ਼ਾਇਦ, ਚੌਦਾਂ ਘੰਟੇ ਚੱਲਿਆ। ਉਹ ਵੀ ਜਿਹੜਾ ਅਸੀਂ ਸੜਕ ਸ਼ੜਕ ਤੇ ਚਲਾਇਆ ਜਾਂ ਟਾਇਰ ਟੂਰ ਪਾ ਕੇ ਲਿਆਂਦੇ ਉਦੋਂ ਉੱਥੋਂ ਆਉਂਦਿਆਂ ਬਟਾਲਿਓਂ, ਬਸ ਉਹ ਚੱਲਿਆ ਆ। ਤੇ ਬਾਕੀ ਅੱਜ ਚਲਾਇਆ ਪੈਲੀ 'ਚ, ਤੇ ਤੁਸੀਂ ਵੇਖ ਹੀ ਸਕਦੇ, ਚੈੱਕ ਕੀਤਾ ਹੀ ਆ। ਕੋਈ ਰੇਸ ਦੀ ਛੇੜਖਾਨੀ ਨਹੀਂ ਹੋਈ, ਕਿਸੇ ਚੀਜ਼ ਦੀ ਨਹੀਂ ਹੋਈ, ਵੇਖੋ ਉਦਾਂ ਹੀ ਆ, ਸੇਮ ਉਹੀ ਚੀਜ਼। ਤੇ ਆਪਣਾ ਇੱਕ ਉਹ ਲੱਗਾ ਆ ਤੇ ਇੱਕ ਆਪਣਾ ਹੈਗਾ ਆ ਉੱਥੇ ਟਰਾਲੀ ਲੱਗਾ ਆ, ਵਧੀਆ ਚੀਜ਼। ਪਹਿਲਾ ਹਾਈ ਸਹੀ ਆ, ਲੀਵਰ ਦੋਵੇਂ ਥਾਂ ਸਹੀ ਆ। ਤੇ ਰੇਸ ਆਪਾਂ ਵੇਖ ਲਓ, ਕਰ ਲਓ ਚੈੱਕ ਤੇ। ਠੀਕ ਆ ਜੀ। ਉਹ ਵੀ ਪਰਵਾਹ ਨਹੀਂ ਟਰੈਕਟਰ ਨੂੰ, ਵੇਖੋ ਤੇਰਾਂ ਹੱਲਾ ਮਗਰ, ਚੈੱਕ ਕਰੋ, ਪੱਕਾ ਥਾਂ ਆ, ਕੋਈ ਚੱਕਰ ਨਹੀਂ, ਟਰੈਕਟਰ ਨੂੰ ਵਧੀਆ ਚੱਲਣ ਦਿਆ ਆ। ਚੱਕਰ ਵੀ ਵੇਖੋ ਬਹੁਤ ਘੱਟ ਥੋੜੇ ਟਰੈਕਟਰ ਨੇ, ਵਧੀਆ ਰਿਸਪੌਂਸ ਦੇਣ ਦਿਆ ਟਰੈਕਟਰ। ਉਹ ਵੀ ਵੀਰੋ ਥਾਂ ਦਿੱਤਾ ਪੂਰਾ ਦਬਲ ਕੇ ਵਾਹ। ਤੇ ਕਰੋ ਚੈੱਕ, ਟਰੈਕਟਰ ਨੇ ਸੂਈ ਨਹੀਂ ਚੁੱਕੀ ਗਰਮ ਵਾਲੀ ਮਾਸਾ ਵੀ, ਉੱਥੇ ਰਹੀ ਆ। ਪੂਰਾ ਦਬਲ ਕੇ ਥਾਂ ਵਾਇਆ। ਦੋ ਢਾਈ ਵਜੇ ਦਾ ਟਾਈਮ ਆ ਦੁਪਹਿਰੇ, ਠੀਕ ਆ। ਬਾਕੀ ਹਲੇ ਨੜ ਪਿਆ ਆ, ਜਿੱਦਣ ਉਹ ਸੜ ਸੁੜ ਗਿਆ ਤੇ ਫਿਰ ਤੁਹਾਨੂੰ ਉਦਣ ਜਿੱਦਣ ਵਾਹੁਣਾ ਉਦਣ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਤੇ ਬਹੁਤ ਵਧੀਆ ਚੱਲਿਆ ਟਰੈਕਟਰ, ਬਹੁਤ ਜ਼ਿਆਦਾ ਵਧੀਆ ਚੱਲਿਆ।